ਅੱਜ ਸਮਾਜ ਸੇਵਿਕਾ ਗੁਰਜੋਤ ਕੌਰ ਮਾਂਗਟ ਵੱਲੋਂ ਸ਼ਹਿਰ ਵਾਸੀਆਂ ਸਮੇਤ ਨਗਰ ਕੌਂਸਲ ਦੋਰਾਹਾ ਪ੍ਰਧਾਨ ਸੁਦਰਸ਼ਨ ਕੁਮਾਰ ਪੱਪੂ ਨੂੰ ਬੇਅੰਤ ਸਿੰਘ ਚੌਂਕ ਤੋਂ ਰੇਲਵੇ ਸਟੇਸ਼ਨ ਤੱਕ ਖਸਤਾ ਹੋਈ ਸੜਕ ਨੂੰ ਬਣਾਉਣ ਬਾਰੇ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਉਹਨਾਂ ਨੇ ਮੰਗ ਰੱਖੀ ਕਿ ਅਕਤੂਬਰ ਮਹੀਨੇ ਵਿੱਚ ਨਵੀਂ ਸੜਕ ਦਾ ਕੰਮ ਪੂਰਾ ਕਰ ਦਿੱਤਾ ਜਾਵੇ, ਤਾਂ ਜੋ ਇਸ ਖਸਤਾ ਹਾਲਤ ਸੜਕ ਕਾਰਨ ਆਏ ਦਿਨ ਘਟਨਾਵਾਂ ਹੁੰਦੀਆਂ ਹਨ, ਉਹਨਾਂ ਤੋਂ ਬਚਾਅ ਹੋ ਸਕੇ। ਇਸ ਦੌਰਾਨ ਨਗਰ ਕੌਂਸਲ ਪ੍ਰਧਾਨ ਨੇ ਮੰਗ ਪੱਤਰ ਨੂੰ ਪ੍ਰਵਾਨ ਕਰਦਿਆਂ ਇਹ ਭਰੋਸਾ ਦਿਵਾਇਆ ਕਿ ਇਹ ਸੜਕ ਅਕਤੂਬਰ ਮਹੀਨੇ ਵਿੱਚ ਬਣਾ ਕੇ ਤਿਆਰ ਕਰਵਾ ਦਿੱਤੀ ਜਾਵੇਗੀ।
ਪ੍ਰਧਾਨ ਜੀ, ਅੱਜ ਸ਼ਹਿਰ ਵਾਸੀ ਤੁਹਾਨੂੰ ਸੜਕ ਦੇ ਸੰਬੰਧ 'ਚ ਮੰਗ ਪੱਤਰ ਦੇਣ ਆਏ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਵੱਖ-ਵੱਖ ਚੈਨਲਜ਼ਾਂ ਦੇ ਇੱਥੇ ਸਰਬਸ਼੍ਰੇਸ਼ਟ ਵਿਅਕਤੀ ਆਏ ਨੇ, ਉਹਨਾਂ ਦਾ ਧੰਨਵਾਦ ਕਰਦਾ। ਔਰ ਉਸ ਤੋਂ ਬਾਅਦ ਸਾਡੀ ਭੈਣ ਗੁਰਜੋਤ ਕੌਰ ਇਹ ਬੈਠੀ ਹੈ, ਇਹਨੇ ਅੱਜ ਸਾਨੂੰ ਮੰਗ ਪੱਤਰ ਦਿੱਤਾ ਕਿ ਜਿਹੜੀ ਦੋਰਾਹਾ ਸ਼ਹਿਰ ਦੀ ਮੇਨ ਰੇਲਵੇ ਰੋਡ ਵਾਲੀ ਸੜਕ ਆ, ਵੀ ਉਹਦੀ ਹਾਲਤ ਖਸਤਾ ਤੇ ਉਹ ਜਲਦੀ ਠੀਕ ਕਰਾਈ ਜਾਵੇ, ਬਣਾਈ ਜਾਵੇ। ਮੈਂ ਸਾਰੇ ਹੀ ਬੜੇ ਸਾਡੇ ਸ਼ਹਿਰ ਦੇ ਸੂਝਵਾਨ ਨੌਜਵਾਨ ਬੈਠੇ ਨੇ, ਵੱਖ-ਵੱਖ ਐਨਓਜੀਆਂ ਦੇ ਨਾਲ ਵੀ ਕੰਮ ਕਰਦੇ ਨੇ। ਸਾਡੇ ਕੌਂਸਲਰ ਸਾਹਿਬਾਨ ਕੁਲਵੰਤ ਸਿੰਘ ਜੀ ਕਾਲੂ, ਰਿੱਕੀ ਵੈਕਟਰ ਜੀ ਬੈਠੇ ਆ ਤੇ ਸਾਰੇ ਹੀ ਜਿੰਨੇ ਤੁਸੀਂ ਬੈਠੇ ਹੋ ਮੇਰੇ ਬੜੇ ਸਤਿਕਾਰਯੋਗ ਹੋ। ਜੇ ਆਪਾਂ ਸੜਕ ਦੀ ਗੱਲ ਕਰੀਏ, ਕਈ ਵਾਰੀ ਬਾਜ਼ਾਰ ਦੇ ਵਿੱਚ ਆਮ ਗੱਲਾਂ ਹੁੰਦੀਆਂ ਵੀ ਸੜਕ ਆ ਜਿਹੜੀ ਬਹੁਤ ਦੇਰ ਤੋਂ ਨਹੀਂ ਬਣੀ। ਇਹ ਬਿਲਕੁਲ ਠੀਕ ਆ, ਇਹਨੂੰ ਸਮਾਂ ਲੱਗਿਆ, ਪਰ ਇੱਕ ਸਾਲ ਪਹਿਲਾਂ ਇਹ ਸੜਕ ਬਣ ਜਾਣੀ ਸੀ। ਇਹਦਾ ਦੇਰੀ ਹੋਣ ਦਾ ਕਾਰਨ ਮੇਨ ਇਹ ਆ ਕਿ ਇਹ ਸੜਕ ਅਸੀਂ ਸੀਮੈਂਟਡ ਪਾਸ ਕੀਤੀ ਸੀ, ਜਿਹਦਾ ਟੈਂਡਰ ਵੀ ਲੱਗ ਗਿਆ ਸੀ, ਸਾਰਾ ਕੁਝ ਹੋ ਗਿਆ ਸੀ। ਪਰ ਸਾਡੇ ਸ਼ਹਿਰ ਦੇ ਪਤਵੰਤੇ ਸੱਜਣ ਦੁਕਾਨਦਾਰ, ਕਿਉਂਕਿ ਛੋਟਾ ਜਿਹਾ ਸ਼ਹਿਰ ਆ, ਆਪਾਂ ਹਰੇਕ ਦੇ ਨਾਲ ਪ੍ਰੇਮ ਪਿਆਰ ਆ, ਹਰ ਦੀ ਗੱਲ ਸੁਣਨਾ ਆਪਣਾ ਫਰਜ਼ ਬਣਦਾ। ਕੁਝ ਦੁਕਾਨਦਾਰ ਇਕੱਠੇ ਹੋ ਕੇ ਆਏ ਔਰ ਉਹਨਾਂ ਨੇ ਗੱਲ ਕੀਤੀ ਵੀ ਪ੍ਰਧਾਨ ਜੀ, ਜੇ ਤੁਸੀਂ ਜਿਹੜੀ ਇਹ ਸੜਕ ਆ ਰੇਲਵੇ ਰੋਡ ਸੀਮੈਂਟਡ ਬਣਾਈ ਵੀ ਤਾਂ ਇਹ ਘੱਟੋ ਘੱਟ 6-7 ਇੰਚ ਆ ਜਿਹੜੀ ਪਹਿਲਾਂ ਵਾਲੀ ਸੜਕ ਨਾਲੋਂ ਉੱਚੀ ਹੋ ਜਾਣੀ ਆ। ਸਾਡੀਆਂ ਜਿਹੜੀਆਂ ਦੁਕਾਨਾਂ ਨੇ ਇਹ ਕਈ ਪੁਰਾਣੀਆਂ ਬਣੀਆਂ, ਉਹਨਾਂ ਦਾ ਬੇਸ ਪੁਰਾਣਾ, ਵੀ ਉਹ ਨੀਵੀਆਂ ਹੋ ਜਾਣਗੀਆਂ, ਕਦੇ ਬਾਰਿਸ਼ ਆਈ ਤੇ ਜਿਹੜਾ ਪਾਣੀ ਆ ਉਹ ਸਾਡੀਆਂ ਦੁਕਾਨਾਂ ਦੇ ਅੰਦਰ ਆਵੇਗਾ। ਅਸੀਂ ਉਹਨਾਂ ਦੁਕਾਨਦਾਰ ਵੀਰਾਂ ਦੀ ਗੱਲ ਸੁਣੀ। ਗੱਲ ਸੁਣ ਕੇ ਅਸੀਂ ਇਹ ਫੈਸਲਾ ਕੀਤਾ ਵੀ ਜਿਹਦੇ ਲਈ ਸੜਕ ਬਣਾਉਣੀ ਆ, ਜਿਹੜੇ ਭਰਾਵਾਂ ਲਈ ਆਪਾਂ ਕੰਮ ਕਰਨਾ, ਜੇ ਉਹਨਾਂ ਦੀ ਸਹਿਮਤੀ ਨਾ ਲਈ ਜਾਵੇ, ਉਹਨਾਂ ਦੀ ਸਹਿਮਤੀ ਤੋਂ ਬਿਨਾਂ ਕੰਮ ਕੀਤਾ ਜਾਵੇ, ਮੇਰਾ ਖਿਆਲ ਉਹ ਕੰਮ ਕੀਤੇ ਦਾ ਕੋਈ ਫਾਇਦਾ ਨਹੀਂ। ਸੋ ਅਸੀਂ ਆਪਣੀ ਮਿਊਨਿਸਪਲ ਕੌਂਸਲ ਦੀ ਮੀਟਿੰਗ ਸੱਦੀ, ਹਾਊਸ 'ਚ ਪਾਸ ਕੀਤਾ ਵੀ ਇਹ ਸੀਮੈਂਟਡ ਵਾਲੀ ਸੜਕ ਦਾ ਜਿਹੜਾ ਟੈਂਡਰ ਆ ਉਹ ਕੈਂਸਲ ਕੀਤਾ ਜਾਵੇ, ਇਸ ਦੀ ਜਗ੍ਹਾ ਜਿਹੜੀ ਪੁਰਾਣੀ ਲੁੱਕ ਦੀ ਸੜਕ ਆ ਉਹ ਬਣਾਈ ਜਾਵੇ। ਇਹ ਸਾਰੀ ਪ੍ਰਕਿਰਿਆ ਨੂੰ ਇੱਕ ਸਾਲ ਦੇ ਕਰੀਬ ਸਮਾਂ ਲੱਗਿਆ, ਕਿਉਂਕਿ ਜਿਹੜੇ ਸਰਕਾਰੀ ਕੰਮ ਨੇ, ਕਈ ਵਾਰੀ ਆਪਾਂ ਸੋਚਦੇ ਹਾਂ ਜੀ ਆ ਕਿਹਾ ਹੁਣ ਨਹੀਂ ਬਣੀ। ਮੈਂ ਮੰਨਦਾ ਲੇਟ ਹੋਈ ਆ, ਪਰ ਇੱਕ ਸਾਲ ਲੇਟ ਹੋਣ ਦਾ ਕਾਰਨ ਇਹ ਆ, ਮੇਰੇ ਦੁਕਾਨਦਾਰ ਵੀਰਾਂ ਦੇ ਕਹਿਣ 'ਤੇ ਹੀ ਅਸੀਂ ਇਹ ਸੀਮੈਂਟਡ ਸੜਕ ਦਾ ਟੈਂਡਰ ਕੈਂਸਲ ਕਰਕੇ ਲੁੱਕ ਦੀ ਸੜਕ ਦਾ ਟੈਂਡਰ ਲਾਇਆ। ਇਸ ਪ੍ਰਕਿਰਿਆ ਨੂੰ ਘੱਟੋ ਘੱਟ 7 ਤੋਂ 8 ਮਹੀਨੇ ਲੱਗ ਜਾਂਦੇ ਆ। ਜੇ ਆਪਾਂ ਕੋਈ ਵੀ ਕੰਮ ਆ ਜਿਹੜਾ, ਉਹ ਨਗਰ ਕੌਂਸਲ ਦੀ ਪਹਿਲਾਂ ਮੀਟਿੰਗ ਵਿੱਚ ਰੱਖਣਾ ਪੈਂਦਾ, ਫਿਰ ਉਹ ਜਦੋਂ ਪਾਸ ਹੋ ਜਾਂਦਾ, ਫਿਰ ਉਹ ਅਸੀਂ ADC ਦਫ਼ਤਰ ਲੁਧਿਆਣੇ ਜਾਂਦਾ, ਇੱਕ ਮਹੀਨੇ ਦਾ ਸਮਾਂ ਉੱਥੇ ਲੱਗ ਜਾਂਦਾ ਪਾਸ ਹੋਣ ਦੇ ਲਈ। ਉਸ ਤੋਂ ਬਾਅਦ ਜਦੋਂ ਪਾਸ ਹੋ ਕੇ ਆ ਜਾਂਦਾ, ਫਿਰ ਅਸੀਂ ਉਹਨੂੰ ਜਿਹੜਾ ਅਖਬਾਰ ਦੇ ਵਿੱਚ ਦਿੰਦੇ ਹਾਂ ਵੀ ਇਹ ਅਸੀਂ ਕੰਮ ਕਰਾਉਣਾ ਚਾਹੁੰਦੇ ਹਾਂ। ਵੱਖ-ਵੱਖ ਏਜੰਸੀ ਜਿਹਨੇ ਵੀ ਕਰਨਾ ਉਹ ਅਪਲਾਈ ਕਰ ਸਕਦਾ, ਔਨਲਾਈਨ ਸਿਸਟਮ ਆ, ਪੰਜਾਬ 'ਚੋਂ ਕਿਤੇ ਵੀ ਕੋਈ ਵੀ ਟੈਂਡਰ ਪਾ ਸਕਦਾ। ਫਿਰ ਇੱਕ ਮਹੀਨਾ ਸਾਡੇ ਉਹ ਅਖਬਾਰ ਦਾ ਪ੍ਰਕਿਰਿਆ ਜਿਹੜੀ ਉਹ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਟੈਂਡਰ ਆ ਇਹ ਅਲਾਟ ਹੁੰਦਾ। ਜਿਹੜੀ ਵੀ ਏਜੰਸੀ ਨੂੰ ਅਲਾਟ ਹੋਇਆ, ਉਹ ਇਹ ਨਹੀਂ ਹੈ ਵੀ ਇੱਥੋਂ ਅਸੀਂ ਅੱਗੇ ਹੁੰਦਾ ਸੀ ਵੀ ਇੱਥੋਂ ਹੀ ਟੈਂਡਰ ਪਾਇਆ ਦੇਤਾ, ਔਨਲਾਈਨ ਸਿਸਟਮ ਨਹੀਂ ਸੀ ਹੁੰਦਾ। ਹੁਣ ਸਾਰਾ ਕੁਝ ਔਨਲਾਈਨ ਆ। ਇਹ ਉੱਪਰ ਚੰਡੀਗੜ੍ਹ ਤੱਕ ਚੀਫ ਤੋਂ ਇਹਦੀ ਅਪਰੂਵਲ ਆ ਜਿਹੜੀ ਲੈਣੀ ਪੈਂਦੀ ਆ। ਜਿਹੜਾ 10 ਲੱਖ ਤੋਂ ਘੱਟ ਦਾ ਕੰਮ ਆ ਉਹਦੀ ਤਾਂ ਅਪਰੂਵਲ ਇੱਥੋਂ ਹੀ ਮਿਲ ਜਾਂਦੀ ਆ, ਪਰ ਜਿਹੜਾ ਵੱਡਾ ਕੰਮ ਆ ਉਹਦੀ ਅਪਰੂਵਲ ਚੰਡੀਗੜ੍ਹ ਤੋਂ ਲੈਣੀ ਪੈਂਦੀ। ਇਸ ਕਰਕੇ ਇਹਦਾ ਸਾਰੀ ਪ੍ਰਕਿਰਿਆ ਕਰਦੇ ਹੋਏ ਹੁਣ ਅਸੀਂ ਪੂਰਾ ਜਿੰਨੀਆਂ ਪੜਾਵਾਂ 'ਚ ਹੀ ਲੰਘਣਾ ਸੀ ਲੰਘ ਚੁੱਕੇ ਹਾਂ। ਇਹ ਜਿਹੜੀ ਸੜਕ ਆ ਇਹਨੂੰ ਸਾਨੂੰ ਇੱਕ ਸਾਲ ਹੋ ਗਿਆ ਪ੍ਰਕਿਰਿਆ ਦੇ ਵਿੱਚ ਪਿਆ ਨੂੰ, ਸਾਰੇ ਅਸੀਂ ਪੜਾਅ ਪੂਰੇ ਕਰ ਲਏ, ਮੁਕੰਮਲ ਕਰ ਲਏ। ਹੁਣ ਅਸੀਂ ਇਹ ਵਾਅਦਾ ਕਰਦੇ ਹਾਂ, ਅੱਜ ਤੁਹਾਡੇ ਚੈਨਲ ਰਾਹੀਂ ਸਾਰੇ ਸ਼ਹਿਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਸੜਕ ਆ, ਮੈਂ ਇਹ ਵਾਅਦਾ ਕਰਦਾ ਅੱਜ ਤੁਹਾਡੇ ਨਾਲ, ਅਕਤੂਬਰ ਦੇ ਮਹੀਨੇ ਦੇ ਵਿੱਚ ਮੁਕੰਮਲ ਹੋ ਜਾਵੇ। ਕੋਈ ਇਸ ਤਰ੍ਹਾਂ ਦਾ ਇਹਦਾ ਕੰਮ ਨਹੀਂ ਰਹੇਗਾ ਜਿਹੜਾ ਤੁਸੀਂ ਇਸ ਗੱਲ ਨੂੰ ਕਹੋ ਜੀ ਤੁਸੀਂ ਪ੍ਰਧਾਨ ਜੀ ਉੱਥੇ ਇੰਟਰਵਿਊ 'ਚ ਕਿਹਾ ਸੀ, ਚੈਨਲ 'ਤੇ ਕਿਹਾ ਸੀ, ਨਹੀਂ ਹੋਇਆ। ਕਿਉਂਕਿ ਝੂਠ ਬੋਲਣਾ ਮੇਰੀ ਆਦਤ ਨਹੀਂ। ਸੋਸ਼ਲ ਮੀਡੀਆ 'ਤੇ ਮੈਂ ਬੇਤੁਕੇ ਕੋਈ ਬਿਆਨਬਾਜ਼ੀ ਕਰਾਂ ਉਹ ਮੇਰਾ ਸੁਭਾਅ ਨਹੀਂ। ਆਪਾਂ ਜੋ ਕਹਿੰਦੇ ਹਾਂ ਉਹ ਕਰਦੇ ਹਾਂ। ਕੰਮ 'ਚ ਦੇਰੀ ਹੋ ਸਕਦੀ ਆ, ਮਨ ਬੜਾ ਸਾਫ਼ ਆ, ਸ਼ੁੱਧ ਆ। ਲੋਕਾਂ ਨੇ ਸਾਨੂੰ ਚੁਣਿਆ, ਲੋਕਾਂ ਨੇ ਸਾਨੂੰ ਪਿਆਰ ਦਿੱਤਾ, ਉਹਨਾਂ ਦੇ ਚੁਣੇ ਹੋਏ ਨੁਮਾਇੰਦੇ ਆ। ਇਹ ਵਾਅਦਾ ਕਰਦੇ ਹਾਂ ਕਿ ਇੱਕ ਇੱਕ ਅੱਖਰ ਜਿਹੜਾ ਕਹਾਂਗੇ ਸੱਚ ਕਹਾਂਗੇ, ਉਹਨਾਂ ਦੀ ਕਸਵੱਟੀ 'ਤੇ ਅਸੀਂ ਪੂਰਾ ਉਤਰਾਂਗੇ। ਇੱਕ ਸੜਕ ਦਾ ਹੀ ਕੰਮ ਨਹੀਂ, ਹੋਰ ਵੀ ਜਿਹੜੇ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਦੇ ਕੰਮ ਨੇ। ਦੇਖੋ, ਸਾਡੀ ਟਰੀਟਮੈਂਟ ਪਲਾਂਟ ਲੱਗੇ ਨੇ, ਆਪਾਂ ਸਾਰਿਆਂ ਨੂੰ ਪਤਾ ਵੀ ਟਰੀਟਮੈਂਟ ਪਲਾਂਟ ਨੇ ਜਿਹੜੇ ਪ੍ਰੋਪਰ ਜਿੱਧਰ ਲੱਗਣੇ ਚਾਹੀਦੇ ਸੀ ਨਹੀਂ ਲੱਗੇ। ਮੈਂ ਕਿਸੇ ਦੀ ਨਿੰਦਿਆ ਕਰਾਂ ਉਹ ਮੇਰਾ ਸੋਚ ਦਾ ਮੈਂ ਮਾਲਕ ਨਹੀਂ ਉਹਦਾ। ਉਹ ਟਰੀਟਮੈਂਟ ਗਲਤ ਲੱਗਣ ਕਰਕੇ ਹਮੇਸ਼ਾ ਪਾਣੀ ਛੁਪਦੇ ਵੱਲ ਜਾਂਦਾ, ਇਹ ਚੜ੍ਹਦੇ ਵੱਲ ਨੂੰ ਪਾਇਆ ਗਿਆ। ਉਹਦਾ ਨਾ ਜਾਣ ਕਰਕੇ ਟਰੀਟਮੈਂਟ ਪਲਾਂਟ ਪ੍ਰੋਪਰ ਚੱਲ ਨਹੀਂ ਰਹੇ। ਪਰ ਉਹਦੇ ਲਈ ਵੀ ਅਸੀਂ ਚਾਹੇ ਇਹਨੂੰ ਪੰਜਾਬੀ 'ਚ ਕਹਿ ਲਓ ਵੀ ਅਸੀਂ ਧੱਕਾ ਕਰਦੇ ਹਾਂ, ਪਰ ਫਿਰ ਵੀ ਅਸੀਂ ਉਹ ਕੰਮ ਕਿਵੇਂ ਵੀ ਕਰੀਏ ਵੀ ਉਹ ਪਾਣੀ ਹੈ ਜਿਹੜਾ ਡਰੇਨ ਤੱਕ ਪਹੁੰਚੇ। ਕਿੱਥੇ ਤਾਂ ਉੱਧਰ ਨੂੰ ਜੇ ਪਾਣੀ ਜਾਂਦਾ ਛੁਪਦੇ ਵੱਲ ਆਪ ਜਾਣਾ ਸੀ, ਕਿੱਥੇ ਹੁਣ ਅਸੀਂ ਟਰੀਟਮੈਂਟ ਪਲਾਂਟ 'ਤੇ ਮੋਟਰਾਂ ਲਾ ਕੇ ਪ੍ਰੈਸ਼ਰ ਦੇ ਨਾਲ ਪਾਣੀ ਡਰੇਨ ਦੇ ਵਿੱਚ ਪਹੁੰਚਾਇਆ ਜਾ ਰਿਹਾ। ਪਹਿਲਾਂ ਜਿਹੜਾ ਗਲਾਡਾ ਨੇ ਉੱਥੇ ਟਰੀਟਮੈਂਟ ਪਲਾਂਟ ਤੋਂ ਡਰੇਨ ਤੱਕ ਪਾਈਪ ਪਾਈ ਸੀ, ਉਹ ਪਲਾਸਟਿਕ ਦੀ ਪਾਈਪ ਪਈ ਹੋਈ ਸੀ, 8 ਇੰਚੀ ਪਾਈਪ ਸੀ। ਜਦੋਂ ਕਿਸੇ ਅਸੀਂ ਪਾਣੀ ਕੋਈ ਉੱਥੋਂ ਜ਼ਿਆਦਾ ਮਾਤਰਾ ਛੱਡਦੇ ਸੀ ਵੀ ਸ਼ਹਿਰ 'ਚ ਪਾਣੀ ਨਾ ਖੜ੍ਹੇ, ਤਾਂ ਉਹ ਪਾਈਪ ਲੀਕ ਹੋ ਜਾਂਦੀ ਸੀ ਥਾਂ ਥਾਂ ਤੋਂ, ਸਾਨੂੰ ਬੜੀ ਦਿੱਕਤ ਆਉਂਦੀ। ਉਹਦਾ ਵੀ ਤੁਹਾਨੂੰ ਮੈਂ ਦੱਸਦਾ ਜਾਣਕਾਰੀ ਲਈ, ਅਸੀਂ ਟੈਂਡਰ ਉਹਦਾ ਵੀ ਲਾਤਾ, 2 ਕਰੋੜ ਰੁਪਏ ਦਾ ਟੈਂਡਰ ਲੱਗਿਆ। ਉਹ ਅਸੀਂ ਨਹੀਂ ਲਾਇਆ, ਸੀਵਰੇਜ ਬੋਰਡ ਨੂੰ ਅਸੀਂ ਪੈਸੇ ਜਮ੍ਹਾਂ ਕਰਾਏ ਨੇ। ਉਹਨਾਂ ਨੇ ਜਿਹੜਾ ਉਹ ਪਾਈਪ ਆ, ਉਹ ਟਰੀਟਮੈਂਟ ਪਲਾਂਟ ਤੋਂ ਲੈ ਕੇ ਡਰੇਨ ਤੱਕ ਪਾਈਪ ਪਾ ਦੇਣੀ ਆ। ਕਦੇ ਇਸ ਤੋਂ ਬਾਅਦ ਕੋਈ ਲੀਕੇਜ ਨਹੀਂ ਹੋਏਗੀ, ਪ੍ਰੋਪਰ ਪਾਣੀ ਡਰੇਨ ਤੱਕ ਪਹੁੰਚੇਗਾ। ਸੜਕ ਤੁਹਾਡੀ 31 ਅਕਤੂਬਰ ਤੋਂ ਪਹਿਲਾਂ ਤੁਹਾਨੂੰ ਮੁਕੰਮਲ ਮਿਲੇਗੀ। ਅਤੇ ਉਸ ਤੋਂ ਬਾਅਦ ਜਿਹੜੇ ਸਾਡੇ ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਨੇ, ਉਹ ਅਸੀਂ ਹਮੇਸ਼ਾ ਤਤਪਰ ਲੱਗੇ ਰਹਿੰਦੇ ਹਾਂ। ਪਰ ਜਦ ਕੋਈ ਕੰਮ 'ਚ ਕੋਈ ਦੇਰੀ ਹੋ ਜਾਂਦੀ ਹੈ, ਕੋਈ ਨਾ ਕੋਈ ਅੜਿੱਕਾ ਪੈ ਜਾਂਦਾ, ਤਾਂ ਅਗਲਾ ਸਮਝਦਾ ਖਬਰ ਨਹੀਂ ਇਹ ਧਿਆਨ ਨਹੀਂ ਦਿੰਦੇ। ਐਸੀ ਕੋਈ ਗੱਲ ਨਹੀਂ। ਮੈਨੂੰ 30 ਸਾਲ ਹੋ ਗਏ ਲੋਕਾਂ ਨੂੰ ਚੁਣਦੇ ਨੂੰ, ਚੁਣ ਕੇ ਆਪਾਂ ਨੁਮਾਇੰਦੇ ਆਉਂਦੇ ਹਾਂ। ਜੇ ਆਪਾਂ ਨੂੰ ਲੋਕ ਚੁਣਦੇ ਨੇ, ਉਹ ਕੁਛ ਸੋਚ ਨਾਲ ਚੁਣਦੇ। 30 ਸਾਲ 'ਚ ਮੈਂ ਅੱਜ ਤੱਕ ਕਦੇ ਕਿਸੇ ਨੂੰ ਮੰਦਾ ਨਹੀਂ ਬੋਲਿਆ, ਕਦੇ ਕਿਸੇ ਦੀ ਸ਼ਾਨ ਦੇ ਖਿਲਾਫ ਲਫ਼ਜ਼ ਨਹੀਂ ਕਿਹਾ, ਕਦੇ ਇਹ ਨਹੀਂ ਹੈ ਮੈਂ ਕਿਸੇ ਦੀ ਅਣਸੁਣੀ ਕੀਤੀ ਹੋਵੇ। ਜਿਹੜਾ ਵੀ ਆਇਆ ਸਿਰ ਮੱਥੇ ਆ, ਤੁਸੀਂ ਆਏ ਹੋ, ਮੇਰੇ ਰਿਸਪੈਕਟਡ ਹੋ। ਮੈਂ ਇਹ ਜ਼ਰੂਰ ਕਹੂੰਗਾ, ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਵੀ ਦੇਖੋ, ਧਰਨੇ ਲਾਉਣਾ ਕੋਈ ਹੱਲ ਨਹੀਂ ਗਾ। ਵੀ ਤੁਸੀਂ ਪਿਆਰ ਨਾਲ ਤੁਸੀਂ ਅੱਜ ਬੈਠੇ ਹੋ, ਸਾਰੇ ਆਏ ਹੋ, ਮੈਨੂੰ ਤੁਹਾਨੂੰ ਸਵਾਲ ਕਰਨ ਦਾ ਪੂਰਾ ਹੱਕ ਆ। ਅਗਰ ਮੈਂ ਤੁਹਾਡੇ ਉਹ ਸਵਾਲ 'ਤੇ ਪੂਰਾ ਨਹੀਂ ਉਤਰੂੰਗਾ, ਫਿਰ ਤੁਸੀਂ ਧਰਨਾ ਵੀ ਲਾ ਸਕਦੇ ਹੋ, ਤੁਸੀਂ ਚਾਰ ਬੰਦਿਆਂ 'ਚ ਵੀ ਗੱਲ ਕਰ ਸਕਦੇ ਹੋ, ਮੈਨੂੰ ਵੀ ਪੁੱਛ ਸਕਦੇ ਹੋ ਵੀ ਤੁਸੀਂ ਪ੍ਰਧਾਨ ਜੀ ਝੂਠ ਬੋਲਿਆ, ਤੁਸੀਂ ਆਹ ਕੰਮ ਨਹੀਂ ਕੀਤਾ। ਐਸੀ ਕੋਈ ਗੱਲ ਨਹੀਂ। ਕੋਈ ਵੀ ਚਾਹੇ ਧਰਨਾ ਲਾਉਂਦਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਮੈਂ ਇੰਨਾ ਜ਼ਰੂਰ ਕਹਿਣਾ ਵੀ ਇੱਕ ਵਾਰੀ ਨਗਰ ਕੌਂਸਲ ਸਾਡੇ ਦਫ਼ਤਰ ਆਵੇ, ਜਿਸ ਤਰ੍ਹਾਂ ਤੁਸੀਂ ਆਏ ਹੋ, ਦਫ਼ਤਰ ਆ ਕੇ ਸਾਨੂੰ ਦੱਸੇ, ਜਿੱਥੇ ਉਹਦੀ ਕੋਈ ਸਮੱਸਿਆ, ਅਸੀਂ ਉਹਦਾ ਹੱਲ ਕਰਨ ਦਾ ਯਤਨ ਕਰਾਂਗੇ। ਜੇ ਹੱਲ ਨਹੀਂ ਹੋਊ ਤਾਂ ਉਹਦਾ ਦੱਸਾਂਗੇ ਵੀ ਇਹਦਾ ਕੀ ਕਾਰਨ ਆ, ਅਤੇ ਜੇ ਅਸੀਂ ਨਹੀਂ ਕਰਾਂਗੇ ਜਾਣ ਬੁੱਝ ਕੇ, ਤਾਂ ਤੁਹਾਡੇ ਕੋਲ ਪੂਰਾ ਹੱਕ ਆ, ਤੁਸੀਂ ਧਰਨਾ ਦਿਓ, ਤੁਸੀਂ ਅਖਬਾਰ 'ਚ, ਪ੍ਰੈਸ 'ਚ ਦਿਓ, ਸਾਰਾ ਕੁਝ ਕਰ ਸਕਦੇ ਹੋ। ਇਸ ਕਰਕੇ ਮੈਂ ਤੁਸੀਂ ਜਿੰਨੇ ਮੇਰੇ ਭੈਣ ਭਾਈ ਨੌਜਵਾਨ ਵੀਰ ਬੈਠੇ ਹੋ, ਤੁਹਾਨੂੰ ਅੱਜ ਵਿਸ਼ਵਾਸ ਦਿਲਾਉਣਾ ਵੀ ਸ਼ਹਿਰ ਦਾ ਕੋਈ ਨਹੀਂ ਕੰਮ ਛੱਡਾਂਗੇ ਜਿਹੜਾ ਭਾਈ ਅਧੂਰਾ ਰਹਿ ਜਾਊਗਾ। ਆਉਣ ਵਾਲੇ ਸਮੇਂ 'ਚ ਸਾਰੇ ਕੰਮ ਹੋਣਗੇ, ਹਰ ਇੱਕ ਕੰਮ 'ਤੇ ਗੌਰ ਕੀਤੀ ਜਾਊਗੀ। ਅਤੇ ਸੜਕ ਦਾ ਜਿਹੜਾ ਤੁਸੀਂ ਮੈਮੋਰੈਂਡਮ ਲੈ ਕੇ ਆਏ ਹੋ, ਮੰਗ ਪੱਤਰ ਲੈ ਕੇ ਆਏ ਹੋ, MLA ਸਾਹਿਬ ਦਾ ਮੈਨੂੰ ਫੋਨ ਆਇਆ ਸੀ, ਪ੍ਰਧਾਨ ਜੀ ਮੈਂ ਇਲੈਕਸ਼ਨ ਦੇ ਵਿੱਚ ਆਇਆ ਹੋਇਆ, ਭੈਣ ਜੀ ਆਉਣਗੇ, ਉਹਨਾਂ ਦਾ ਮੰਗ ਪੱਤਰ ਫੜ ਲਿਓ ਔਰ ਉਹਨਾਂ ਨੂੰ ਵਿਸ਼ਵਾਸ ਦਿਲਾਇਓ, ਕਿਉਂਕਿ ਉਹਨਾਂ ਦੇ ਦਿਸ਼ਾ ਨਿਰਦੇਸ਼ ਨੇ ਵੀ ਸੜਕ ਹਰ ਹਾਲ ਅਕਤੂਬਰ ਤੱਕ ਬਣਨੀ ਚਾਹੀਦੀ ਹੈ। ਸੋ ਮੈਂ ਬੜਾ ਲੰਬਾ ਨਹੀਂ ਇਸ ਵਿਸ਼ੇ 'ਤੇ ਜਾਂਦਾ। ਜਿਹੜੀ ਮੰਗ ਤੁਸੀਂ ਲੈ ਕੇ ਆਏ ਹੋ, ਉਹ 31 ਅਕਤੂਬਰ ਤੋਂ ਪਹਿਲਾਂ ਤੁਹਾਡੇ ਨਾਲ ਵਾਅਦਾ, ਇਹ ਵਾਅਦਾ ਜਿਹੜਾ ਸਾਡਾ ਸੱਚਾ ਵਾਅਦਾ, ਅਤੇ ਤੁਸੀਂ ਸਾਨੂੰ ਸਵਾਲ ਕਰ ਸਕਦੇ ਹੋ ਜੇ ਨਾ ਬਣੀ। ਇਸ ਕਰਕੇ 31 ਅਕਤੂਬਰ ਤੱਕ ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ। ਉਦੋਂ ਪਹਿਲਾਂ ਪਹਿਲਾਂ ਪਰਮਾਤਮਾ ਕਰੇ ਤੁਹਾਨੂੰ ਵਧੀਆ ਸੜਕ ਬਣਾ ਕੇ ਦੇਵਾਂਗੇ। ਮੈਨੂੰ ਆਸ ਰੱਖਦਾ ਵੀ 5-7 ਸਾਲ, 10 ਸਾਲ ਤੁਹਾਨੂੰ ਸੜਕ ਦੁਬਾਰਾ ਇਸ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਨਹੀਂ ਆਊਗੀ ਵੀ ਆਹ ਸੜਕ ਬਣਾਈ ਸੀ ਜੀ, ਆਹ ਵੱਟੇ ਨਿਕਲ ਗਏ ਜੀ, ਆਹ ਲੁੱਕ ਘੱਟ ਆ ਜੀ।
ਕਹਿਣ ਵਾਲਾ ਕਹੀ ਜਾਵੇ, ਪਰ ਅਸੀਂ ਗਾਰੰਟੀ ਦੇਵਾਂਗੇ ਇਸ ਗੱਲ ਦੀ, ਐਨ ਵਧੀਆ ਸੜਕ ਬਣਾ ਕੇ ਦੇਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਤੁਹਾਡੇ ਤੋਂ ਆਪਣਾ ਮਾਫੀ ਮੰਗਦਾ, ਤੁਸੀਂ ਆਏ ਹੋ, ਕੀਮਤੀ ਸਮਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਤੁਸੀਂ ਦੇਖ ਰਹੇ ਹੋ ਡੀਐਮ ਨਿਊਜ਼, ਮੈਂ ਤੁਹਾਡਾ ਆਪਣਾ ਤਰੁਣ ਤੇ ਮੇਰੇ ਨਾਲ ਲਵੀ ਬੋਣੀ। ਆਪਾਂ ਖੜੇ ਹਾਂ ਨਗਰ ਕੌਂਸਲ ਦੋਰਾਹਾ ਵਿਖੇ। ਕੱਲ ਮੈਡਮ ਤੁਹਾਡੇ ਸੱਟ ਲੱਗੀ ਸੀ, ਅੱਜ ਤੁਸੀਂ ਦੋਰਾਹਾ ਨਗਰ ਕੌਂਸਲ ਪ੍ਰਧਾਨ ਜੀ ਨੂੰ ਮੰਗ ਪੱਤਰ ਦੇਣ ਆਏ ਹੋ, ਕੀ ਆਸ਼ਵਾਸਨ ਮਿਲਿਆ ਉਰੋਂ?
ਪਹਿਲਾਂ ਤਾਂ ਵੀਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਰੇ, ਸਾਨੂੰ ਇੱਥੋਂ ਇਸ ਵਾਰ ਪੂਰਾ ਆਸ਼ਵਾਸਨ ਮਿਲਿਆ ਵੀ ਜੋ ਸਾਡੀ ਸੜਕ ਆ ਉਹ ਅਕਤੂਬਰ ਤੱਕ ਕੰਪਲੀਟ ਹੋ ਜੂਗੀ ਤੇ ਇਹਦੇ ਵਿੱਚ ਕੋਈ ਝੂਠ ਨਹੀਂ। ਕਹਿੰਦੇ ਵੀ ਅਕਤੂਬਰ ਤੱਕ ਅਗਰ ਜੇ ਉਹ ਕੰਪਲੀਟ ਨਹੀਂ ਹੁੰਦੀ ਤਾਂ ਤੁਸੀਂ ਪ੍ਰੋਟੈਸਟ ਕਰ ਸਕਦੇ ਹੋ ਜਾਂ ਕੁਝ ਵੀ ਕਰ ਸਕਦੇ ਹੋ। ਓਨਾ ਚਿਰ ਚਲੋ ਅਸੀਂ ਪੋਸਟਪੋਨ ਕਰਦੇ ਹਾਂ ਇਸ ਚੀਜ਼ ਨੂੰ, ਅਕਤੂਬਰ ਤੱਕ ਦਾ ਟਾਈਮ ਦਿੰਨੇ ਆ। ਪਰ ਅਸੀਂ ਇਹ ਵੀ ਚੀਜ਼ ਦਾ ਨਾਲ ਕਹਿੰਦੇ ਆ ਵੀ ਅਸੀਂ ਧਰਨਿਆਂ 'ਚ ਜ਼ਿਆਦਾ ਵਿਸ਼ਵਾਸ ਨਹੀਂ ਰੱਖਦੇ, ਅਸੀਂ ਕੰਮ ਕਰਾਉਣ 'ਚ ਵਿਸ਼ਵਾਸ ਰੱਖਦੇ ਹਾਂ। ਜੇ ਸਾਡਾ ਕੰਮ ਹੋਊਗਾ ਤਾਂ ਸਾਨੂੰ ਕੋਈ ਮਾਹੌਲ ਖਰਾਬ ਕਰਨ ਦਾ ਸ਼ੌਂਕ ਨਹੀਂ ਹੈਗਾ ਤੇ ਨਾ ਹੀ ਅਸੀਂ ਐਦਾਂ ਬਿਨਾਂ ਕਿਸੇ ਕਾਰਨ ਤੋਂ ਮਾਹੌਲ ਖਰਾਬ ਕਰਾਂਗੇ, ਠੀਕ ਹੈ ਨਾ? ਅਸੀਂ ਪੂਰਾ ਅਕਤੂਬਰ ਤੱਕ ਇਸ ਚੀਜ਼ ਦੀ ਵੇਟ ਕਰਾਂਗੇ, ਲਾਸਟ ਅਕਤੂਬਰ ਤੱਕ ਵੀ ਜੇ ਸੜਕ ਬਣਦੀ ਆ, ਸਾਡੇ ਸ਼ਹਿਰ ਨੂੰ ਇੱਕ ਚੰਗੀ ਸੜਕ ਤੇ ਚੰਗਾ ਮਾਹੌਲ ਮਿਲਦਾ, ਇਦੋਂ ਵੱਧ ਸਾਨੂੰ ਕੀ ਚਾਹੀਦਾ? ਹਾਂਜੀ।
ਤੁਹਾਨੂੰ ਕੀ ਲੱਗਦਾ ਮੈਡਮ ਵੀ ਧਰਨਿਆਂ ਤੋਂ ਬਿਨਾਂ ਹੋ ਜਾਏਗਾ ਕੰਮ ਜੀ ਹੁਣ?
ਦੇਖੋ ਜੀ, ਲੀਗਲੀ ਪ੍ਰੋਸੀਜਰਸ ਵੀ ਹੁੰਦੇ ਨੇ। ਪਹਿਲਾਂ ਆਪਾਂ ਲੀਗਲੀ ਪ੍ਰੋਸੀਜਰਸ ਵੱਲ ਤੁਰੀਏ, ਠੀਕ ਹੈ? ਜਦੋਂ ਜੇ ਉਹ ਸਾਡਾ ਨਹੀਂ ਪੂਰਾ ਕੰਪਲੀਟ ਹੁੰਦਾ, ਫਿਰ ਉਸ ਤੋਂ ਬਾਅਦ ਧਰਨਿਆਂ ਦੀ ਤਾਂ ਹੈਗੀ ਹੋਈ ਆਪਸ਼ਨ ਸਾਡੇ ਕੋਲੇ, ਹੈ ਨਾ? ਫਿਰ ਉਹ ਆਪਾਂ ਕਰਾਂਗੇ। ਪਹਿਲਾਂ ਲੀਗਲੀ ਕਰਕੇ ਦੇਖਿਆ, ਹੁਣ ਲੀਗਲੀ ਚੱਲੇ ਆ। ਪਹਿਲਾਂ ਲੀਗਲੀ ਪ੍ਰੋਸੈਸ ਕਰਦੇ ਆ, ਜੇ ਸਾਡਾ 31 ਅਕਤੂਬਰ ਤੱਕ ਪੂਰਾ ਹੁੰਦਾ ਠੀਕ ਹੈ, ਨਹੀਂ ਉਸ ਤੋਂ ਬਾਅਦ ਧਰਨਿਆਂ ਵੱਲ ਵੀ ਚੱਲ ਪਾਂਗੇ।